ਬਲਜਿੰਦਰ ਕੌਰ ਵੇਰਕਾ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ।
ਹੌਲੀ ਭੈਣ ਜੀ, ਹੌਲੀ ਹੌਲੀ। ਆ ਜਾਓ, ਆ ਜਾਓ, ਆ ਜਾਓ। ਮਾਰੋ ਭਾਈ, ਨਾਅਰੇ ਮਾਰੋ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਬੀਬੀ ਬਲਜਿੰਦਰ ਕੌਰ ਵੇਰਕਾ ਜਿੰਦਾਬਾਦ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ Wattan Di Mitti CHANNEL ਵੱਲੋਂ ਬੀਬੀ ਬਲਜਿੰਦਰ ਕੌਰ ਜੀ ਦੇ ਘਰ ਅਸੀਂ ਪਹੁੰਚੇ ਹਾਂ ਔਰ ਇਲੈਕਸ਼ਨ ਦਾ ਦੌਰ ਚੱਲ ਰਿਹਾ ਹੈ। ਇਲੈਕਸ਼ਨ ਦੀ ਜਿਹੜੀ ਕੰਪੇਨ ਹੈ, ਉਹਨੂੰ ਚਾਲੂ ਰੱਖਦੇ ਹੋਏ ਅੱਜ ਭਾਰੀ ਇਕੱਠ ਬੀਬੀ ਬਲਜਿੰਦਰ ਕੌਰ ਜੀ ਦੇ ਘਰ ਹੋਇਆ ਹੈ। ਔਰ ਅੱਜ ਸੁਖਬੀਰ ਬਾਦਲ ਜੀ, ਜੋ ਇਸ ਪੰਜਾਬ ਦੀ, ਹਿੰਦੁਸਤਾਨ ਦੀ ਸ਼ਾਨ ਹਨ, ਉਹ ਆ ਰਹੇ ਹਨ। ਉਹਨਾਂ ਦੇ ਸਵਾਗਤ ਵਾਸਤੇ ਭਾਰੀ ਸੰਗਤ ਜਿਹੜੀ ਹੈ ਉਹ ਜਾ ਰਹੀ ਹੈ। ਹੁਣ ਅਸੀਂ ਬੀਬੀ ਬਲਜਿੰਦਰ ਕੌਰ ਜੀ ਨਾਲ ਇਸ ਬਾਰੇ ਗੱਲ ਕਰਾਂਗੇ। ਸਾਡੇ ਨਾਲ ਬੀਬੀ ਬਲਜਿੰਦਰ ਕੌਰ ਜੀ ਨੇ, ਜੋ ਅਕਾਲੀ ਦਲ ਦੇ ਸੀਨੀਅਰ ਲੀਡਰ ਨੇ, ਉਹ ਸਾਨੂੰ ਆਪਣੇ ਬਾਰੇ ਵਿਚਾਰ ਦੱਸਣਗੇ, ਅੱਜ ਦੀ ਰੈਲੀ ਬਾਰੇ ਸਾਰਾ ਵਿਸਤਾਰ ਪੂਰਵਕ ਦੱਸਣਗੇ।
ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ, ਫਤਿਹ ਸਾਂਝੀ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਬਹੁਤ ਸਤਿਕਾਰਯੋਗ ਜੋ ਸਾਡੇ ਹਲਕਾ ਇੰਚਾਰਜ ਪੂਰਬੀ ਦੇ ਸਰਦਾਰ ਗੁਰਪ੍ਰੀਤ ਰੰਧਾਵਾ ਜੀ ਦੀ ਅਗਵਾਈ ਵਿੱਚ ਤੇ ਆਪਣੇ ਆਉਣ ਵਾਲੇ ਜਿਹੜੇ ਸਾਬਕਾ ਮੁੱਖ ਮੰਤਰੀ ਸਰਦਾਰ ਸੁਖਬੀਰ ਸਿੰਘ ਬਾਦਲ ਪਾਰਟੀ ਪ੍ਰਧਾਨ, ਆਪਣੇ ਅੱਜ ਬਹੁਤ ਹਲਕੇ ਦੀ ਵੱਡੀ ਰੈਲੀ ਹੋ ਰਹੀ ਆ, ਜਿਹਦੇ ਵਿੱਚ ਆਪਾਂ ਨੂੰ ਸਭ ਨੂੰ ਸਹਿਯੋਗ ਦੇਣ ਦੀ ਲੋੜ ਆ। ਕਿਉਂਕਿ ਪਾਰਲੀਮੈਂਟ ਦੀ ਇਲੈਕਸ਼ਨ ਆ, ਨੌ ਹਲਕੇ ਆ, ਇਹਦੇ ਵਿੱਚ ਨੌਵਾਂ ਹਲਕਿਆਂ ਦੇ ਵਿੱਚ ਆਪਾਂ ਜਿੱਥੇ ਜਿੱਥੇ ਸਾਡੇ ਰਿਸ਼ਤੇਦਾਰ ਆ, ਕਿਉਂਕਿ ਤੁਹਾਨੂੰ ਪਤਾ ਕਿ ਇੱਕ ਵਾਹਿਦ ਸ਼ਖਸ ਜੋਸ਼ੀ ਆ ਜਿਨ੍ਹਾਂ ਨੇ ਆਪਣੇ ਹਲਕੇ ਦੀ ਨੁਹਾਰ ਬਦਲ ਦਿੱਤੀ ਆ। ਦੂਜੇ ਬੰਨੇ ਜਿਵੇਂ ਕਿ ਤੁਹਾਨੂੰ ਪਤਾ ਜਿਹੜੀ ਭਗਵੰਤ ਸਿੰਘ ਸਰਕਾਰ ਬਣੀ ਆ, ਨਸ਼ਾ ਇੰਨਾ ਦੇਤਾ ਵੀ ਮਾਵਾਂ ਭੈਣਾਂ ਜਿਹੜੀਆਂ ਨਸ਼ੇ ਤੋਂ ਤੰਗ ਆ ਗਈਆਂ, ਕੱਲੇ ਕੱਲੇ ਪੁੱਤ ਤੁਰ ਰਹੇ ਆ, ਹਰ ਚੀਜ਼ ਜਿਹੜੀ ਉਹ ਅੱਗ ਦੇ ਭਾਅ ਹੋ ਗਈ ਆ। ਸੋਚਣ ਤੋਂ ਆਪਾਂ ਬੜੇ ਮਜਬੂਰ ਹੋ ਗਏ। ਦੂਜੇ ਬੰਨੇ ਸਰਦਾਰ ਸੁਖਬੀਰ ਸਿੰਘ ਬਾਦਲ ਜੋ ਮਾਝੇ ਦੇ ਜਰਨੈਲ ਸਰਦਾਰ ਬਿਕਰਮ ਸਿੰਘ ਮਜੀਠੀਆ ਦੀ ਅਗਵਾਈ ਵਿੱਚ ਸਾਰੇ ਹੀ ਵੱਧ ਚੜ੍ਹ ਕੇ ਚੋਣ ਨਿਸ਼ਾਨ ਤੱਕੜੀ ਨੂੰ 1 ਜੂਨ ਨੂੰ, ਇੱਕ ਇੱਕ ਵੋਟ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਪਾ ਕੇ ਵੱਡੇ ਲੈਵਲ ਤੇ ਜਿਤਾਈਏ। ਜੋਸ਼ੀ ਸਾਹਿਬ ਦੀ ਜਿੱਤ ਜਿਹੜੀ ਉਹਨੂੰ ਯਕੀਨੀ ਬਣਾ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।